ਸਤਿ ਸ਼੍ਰੀ ਅਕਾਲ ਦੋਸਤੋ, ਮੈਂ Gurjinder_Singh_Bhangu ਤੇ ਅੱਜ ਗੱਲਬਾਤ ਕਰਾਂਗੇ ਗੁਰਮੀਤ ਸਿੰਘ ਦਿੱਤੂਪੁਰ ਸਾਹਿਬ ਨਾਲ। ਗੱਲਬਾਤ ਇੱਕ ਅਹਿਮ ਵਿਸ਼ੇ ਦੇ ਉੱਪਰ ਕਰਾਂਗੇ। ਗੁਰਮੀਤ ਸਿੰਘ ਦਿੱਤੂਪੁਰ ਸਾਹਿਬ ਜਿਨ੍ਹਾਂ ਨੇ ਤਮਾਮ ਉਮਰ ਆਪਣੀ ਜਨਤਕ ਜਥੇਬੰਦੀਆਂ ਦੇ ਲੇਖੇ ਲਾਈ, ਕਿਸਾਨ ਜਥੇਬੰਦੀਆਂ ਨੂੰ ਖੜ੍ਹੀਆਂ ਕਰਨ ਦੇ ਵਿੱਚ ਜਾਂ ਕਿਸਾਨ ਜਥੇਬੰਦੀਆਂ ਦੀਆਂ ਜਿਹੜੀਆਂ ਮੂਵਮੈਂਟਾਂ ਨੇ ਉਹਨਾਂ ਨੂੰ ਖੜ੍ਹਾ ਕਰਨ ਦੇ ਵਿੱਚ ਗੁਰਮੀਤ ਸਿੰਘ ਦਿੱਤੂਪੁਰ ਹੋਰਾਂ ਦਾ ਇੱਕ ਵੱਡਾ ਇਤਿਹਾਸਿਕ ਰੋਲ ਹੈ। ਕਿਸਾਨ ਜਥੇਬੰਦੀਆਂ ਦਾ ਜਿਹੜਾ ਇੱਕ ਇਤਿਹਾਸ ਹੈ ਜੋ ਹੁਣ ਤੱਕ ਚੱਲਿਆ ਆਉਂਦਾ, ਉਸ ਇਤਿਹਾਸ ਨਾਲ ਸ਼ੁਰੂ ਤੋਂ ਲੈ ਕੇ ਹੁਣ ਤੱਕ ਜੁੜੇ ਚੱਲੇ ਆ ਰਹੇ ਨੇ। ਅਮਰੀਕਾ ਦੀ ਧਰਤੀ 'ਤੇ ਵੀ ਕਈ ਸਾਲ ਲਾਏ, ਉੱਥੋਂ ਦਾ ਵੀ ਖੇਤੀ ਮਾਡਲ ਦੇਖਿਆ, ਕੀ ਕੁਛ ਅਮਰੀਕਾ ਦੀ ਖੇਤੀ ਦੇ ਵਿੱਚ ਹੋ ਰਿਹਾ, ਉਹਨਾਂ ਚੀਜ਼ਾਂ ਤੋਂ ਵੀ ਜਾਣੂ ਹੋਇਆ ਅਤੇ ਹਿੰਦੁਸਤਾਨ ਦੀ ਖੇਤੀ, ਪੰਜਾਬ ਦੀ ਖੇਤੀ ਨੂੰ ਵੀ ਬੜੇ ਨੇੜੇ ਤੋਂ ਜਾਣਦੇ ਨੇ ਅਤੇ ਲਗਾਤਾਰ ਲੋਕਾਂ ਨੂੰ ਅਵੇਅਰ ਵੀ ਕਰਦੇ ਨੇ। ਸੋਸ਼ਲ ਮੀਡੀਆ ਦੇ ਉੱਪਰ ਵੀਡੀਓਜ਼ ਪਾਉਂਦੇ ਨੇ ਜਾਂ ਜਿੱਥੇ ਵੀ ਕਿਸਾਨ ਜਥੇਬੰਦੀਆਂ ਦੇ ਵੱਡੇ ਇਕੱਠ ਹੁੰਦੇ ਨੇ, ਅੰਦੋਲਨ ਹੁੰਦੇ ਨੇ, ਉਹਨਾਂ ਜਥੇਬੰਦੀਆਂ, ਉਹਨਾਂ ਅੰਦੋਲਨਾਂ ਦੇ ਵਿੱਚ ਜਾ ਕੇ ਆਪਣੀ ਗੱਲ ਰੱਖਦੇ ਨੇ, ਲੋਕਾਂ ਨੂੰ ਅਵੇਅਰ ਕਰਦੇ ਨੇ। ਅੱਜ ਆਪਣੇ ਨਾਲ ਜੁੜੇ ਨੇ ਇੱਕ ਅਹਿਮ ਮਸਲੇ ਦੇ ਉੱਪਰ ਗੱਲਬਾਤ ਕਰਨ ਦੇ ਲਈ। ਸਭ ਤੋਂ ਪਹਿਲਾਂ ਸਵਾਗਤ ਕਰਾਂਗੇ ਦਿੱਤੂਪੁਰ ਸਾਹਿਬ, ਸਵਾਗਤ ਹੈ ਤੁਹਾਡਾ ਜੀ, ਸਤਿ ਸ਼੍ਰੀ ਅਕਾਲ
ਬਹੁਤ ਮਾਣ ਵਾਲੀ ਗੱਲ ਹੈ, ਤੁਸੀਂ ਇਹ ਇਸ ਕਿਸਮ ਦਾ ਜੋ ਕੁਛ ਸਮਝ ਹੈ ਉਹਦੇ ਮੁਤਾਬਕ ਆਪਾਂ ਸਮਾਜ 'ਚ ਇਹਨੂੰ ਬਖੇਰਨਾ ਜ਼ਰੂਰੀ ਹੈ। ਤੁਹਾਡਾ ਧੰਨਵਾਦ ਜੀ।
ਜੀ। ਦੋਸਤੋ, ਅੱਜ ਦਾ ਜਿਹੜਾ ਵਿਸ਼ਾ, ਇਹ ਵਿਸ਼ਾ ਹੈਗਾ ਕਿ ਜਿਸ ਤਰੀਕੇ ਦੇ ਨਾਲ ਆਪਾਂ ਦੇਖ ਰਹੇ ਹਾਂ ਕਿ ਕੁਝ ਘਟਨਾਵਾਂ ਸਮਾਜ ਦੇ ਵਿੱਚ ਵਾਪਰ ਰਹੀਆਂ ਨੇ, ਜਾਂ ਬੀਤੇ ਕੱਲ੍ਹ ਜਿਵੇਂ ਮੋਹਾਲੀ ਦੀ ਸੀ ਬੀ ਆਈ ਅਦਾਲਤ ਨੇ ਇੱਕ ਕਈ ਸਾਲ ਪੁਰਾਣੇ ਕੇਸ ਦੇ ਵਿੱਚ, ਜਿਹਨੂੰ ਮੋਗਾ ਸੈਕਸ ਸਕੈਂਡਲ ਦੇ ਨਾਮ ਦੇ ਨਾਲ ਜਾਣਿਆ ਜਾਣਿਆ ਜਾ ਰਿਹਾ, ਉਹਦੇ 'ਚ ਵੀ ਸਜ਼ਾਵਾਂ ਦਿੱਤੀਆਂ ਨੇ ਪੁਲਿਸ ਅਧਿਕਾਰੀਆਂ ਨੂੰ, ਜੁਰਮਾਨੇ ਵੀ ਕੀਤੇ ਨੇ। ਉਹ ਕੀ ਕੇਸ ਹੈ, ਕੀ ਮਾਮਲਾ, ਉਹਦੇ 'ਤੇ ਗੱਲ ਕਰਾਂਗੇ। ਇਹਦੇ ਨਾਲੋਂ ਨਾਲ ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਅਸੀਂ ਜਿਹੜਾ ਡਰੱਗ ਹੈ, ਜਿਹੜਾ ਨਸ਼ਾ, ਇਹਨੂੰ ਅਸੀਂ ਖਤਮ ਕਰ ਦਿਆਂਗੇ, ਜੜ੍ਹ ਤੋਂ ਅਸੀਂ ਇਹਨੂੰ ਹੂੰਝ ਕੇ ਸੁੱਟ ਦਿਆਂਗੇ, ਅਤੇ ਇਸੇ ਤਹਿਤ ਬੜੇ ਬੰਦੇ ਫੜੇ ਜਾ ਰਹੇ ਨੇ। ਇੱਕ ਬਠਿੰਡਾ ਦੀ ਪੁਲਿਸ ਮੁਲਾਜ਼ਮ ਜਿਹੜੀ ਕੁੜੀ ਸੀ ਉਹ ਅਮਨਦੀਪ ਕੌਰ, ਉਹਦੀ ਗ੍ਰਿਫਤਾਰੀ ਹੁੰਦੀ ਹੈ, ਸਤਾਰਾਂ ਗ੍ਰਾਮ ਤੋਂ ਉੱਪਰ ਉਹਦੇ ਕੋਲ ਜਿਹੜੀ ਹੈਰੋਇਨ ਹੈ ਉਹ ਬਰਾਮਦ ਹੁੰਦੀ ਹੈ। ਇੱਦਾਂ ਹੀ ਇੱਕ ਪੁਲਿਸ ਵਾਲਾ ਕੇਸ ਜਿਹੜਾ ਪਟਿਆਲਾ ਦਾ ਕੇਸ ਹੈ, ਕਰਨਲ ਵਰਸਸ ਪੰਜਾਬ ਪੁਲਿਸ ਬਣੀ ਹੋਈ ਹੈ, ਉਹ ਮਾਮਲਾ ਹੁਣ ਕੀ ਹੈ ਉਹਨੂੰ ਵੀ ਲਵਾਂਗੇ। ਦਿੱਤੂਪੁਰ ਸਾਹਿਬ, ਬੜੀਆਂ ਘਟਨਾਵਾਂ ਨੇ ਅਤੇ ਖਾਸ ਕਰਕੇ ਹੁਣ ਤਾਂ ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖ ਰਹੇ ਹਾਂ ਕਿ ਕਿੱਥੇ ਤੱਕ ਗੱਲ ਪਹੁੰਚੀ ਹੋਈ ਹੈ। ਸ਼ੁਰੂ ਆਪਾਂ ਇਸੇ ਚੀਜ਼ ਤੋਂ ਕਰ ਲੈਂਦੇ ਹਾਂ ਕਿ ਮੋਹਾਲੀ ਦੀ ਸੀ ਬੀ ਆਈ ਅਦਾਲਤ ਨੇ ਇੱਕ ਕਈ ਸਾਲ ਪੁਰਾਣੇ ਕੇਸ ਦੇ ਵਿੱਚ ਵੱਡੇ ਪੁਲਿਸ ਅਧਿਕਾਰੀਆਂ ਨੂੰ ਸਜ਼ਾਵਾਂ ਦਿੱਤੀਆਂ ਨੇ ਅਤੇ ਜੁਰਮਾਨੇ ਵੀ ਕੀਤੇ ਨੇ, ਜਿਹਨੂੰ ਮੋਗਾ ਸੈਕਸ ਸਕੈਂਡਲ ਦੇ ਨਾਮ ਨਾਲ ਜਾਣਿਆ ਜਾਂਦਾ ਸੀ। ਤੁਸੀਂ ਕਿਵੇਂ ਵੇਖ ਰਹੇ ਹੋ ਇਸ ਸਾਰੇ ਇਸ ਵਰਤਾਰੇ ਨੂੰ ਜੀ?
ਅਸਲ 'ਚ ਜਿਹੜਾ ਆਪਣਾ ਸਿਸਟਮ ਚੱਲਦਾ ਇਹ ਲੋਕਾਂ ਨਾਲ ਧੱਕਿਆਂ ਵਾਲਾ, ਪੁਲਿਸ ਦੀਆਂ ਮਨਮਾਨੀਆਂ, ਕਦੇ ਵੀ ਸਾਡੇ ਸਿਸਟਮ ਨੇ ਇਹ 'ਤੇ ਇਹਨੂੰ ਰੋਕ ਨਹੀਂ ਲਾਈ। ਸਮਾਜਿਕ ਕਦਰਾਂ ਕੀਮਤਾਂ ਦੇ ਮੁਤਾਬਕ ਪੁਲਿਸ ਦੀਆਂ ਜ਼ਿੰਮੇਵਾਰੀਆਂ ਸਾਰਾ ਕੁਛ ਉਹ ਜਿਹੜੀ ਅਸੀਂ ਸੋਚਦੇ ਹਾਂ ਉਹ ਹੈ ਨਹੀਂ। ਤਾਂ ਜੇ ਆਪਾਂ ਮੋਗੇ ਦੀ ਗੱਲ ਕਰੀਏ ਸਕੈਂਡਲ ਦੀ, ਅਠਾਰਾਂ ਸਾਲ ਬਾਅਦ ਇਹਦਾ ਵੀ ਨੋਟਿਸ ਹਾਈ ਕੋਰਟ ਦੇ ਜੱਜਾਂ ਨੇ ਲਿਆ ਸੀਗਾ, ਤਾਂ ਜਿਹਦੇ ਬਾਅਦ 'ਚ ਪੜਤਾਲ ਹੋਈ ਇੱਕ ਨਾਬਾਲਗ ਬੱਚੀ ਨਾਲ ਵੱਡੇ ਅਫਸਰਾਂ ਨੇ, ਜਿਹ 'ਚੋਂ ਸਾਰਾ ਅਖਬਾਰ 'ਚ ਆਇਆ ਵਾ, ਐਸ ਪੀ ਤੱਕ ਤੋਂ ਡੀ ਐਸ ਪੀ ਤੱਕ ਤੋਂ, ਇਹ ਸਾਰੇ ਜਿਹੜੇ ਅੱਠ ਦਸ ਬੰਦੇ ਨੇ ਉਹਨਾਂ ਨੂੰ ਇਸ ਪੜਤਾਲ 'ਚੋਂ ਸਜ਼ਾ ਹੋਈ ਹੈ। ਇੱਕ ਤਾਂ ਉਹਨਾਂ ਨੇ ਉਸ ਬੱਚੀ ਨਾਲ ਬਲਾਤਕਾਰ ਕਰਦੇ ਰਹੇ, ਉਹਦੇ ਜ਼ਿੰਮੇਵਾਰ ਨੇ। ਇੱਕ ਜਿਹੜੀ ਉਹਨਾਂ ਨੇ ਇਸ ਆੜ 'ਚ ਇਸ ਤਰੀਕੇ 'ਚ ਬਹੁਤ ਵੱਡੀ ਕਰਪਸ਼ਨ ਕੀਤੀ ਹੈ
ਜੀ,
ਜਿਨ੍ਹਾਂ 'ਤੇ ਆਮ ਖਬਰਾਂ ਵੀ ਅਸੀਂ ਵੀ ਲੋਕ ਦੇਖ ਲੈਂਦੇ ਹਾਂ, ਸੁਣ ਲੈਂਦੇ, ਉਹ ਖਬਰ ਲੰਘ ਜਾਂਦੀ ਹੈ। ਸਾਨੂੰ ਸਮਾਜਿਕ ਤੌਰ 'ਤੇ ਲੋਕਾਂ ਨੂੰ ਇਹਨਾਂ ਗੱਲਾਂ ਦੀ ਜਾਣਕਾਰੀ, ਇਹਨਾਂ ਦਾ ਵਿਰੋਧ ਇਹ ਕਰਨਾ ਬਹੁਤ ਜ਼ਰੂਰੀ ਹੈ। ਅਸੀਂ ਜਿੰਨੀਆਂ ਵੀ ਜਥੇਬੰਦੀਆਂ ਨੇ ਉਹ ਅਸੀਂ ਇਸ ਕਿਸਮ ਦੇ ਵਿਸ਼ਿਆਂ ਨੂੰ ਜ਼ਰੂਰ ਉਭਾਰੀਏ ਔਰ ਇਹਦੇ ਲਈ ਪ੍ਰਚਾਰੀਏ, ਲੋਕਾਂ ਨੂੰ ਸੁਚੇਤ ਕਰੀਏ। ਜਿੱਥੇ ਵੀ ਇਸ ਕਿਸਮ ਦਾ ਇਹ ਘਟੀਆ ਵਰਤਾਰਾ ਹੈ ਪੁਲਿਸ ਪ੍ਰਸ਼ਾਸਨ ਵੱਲੋਂ, ਜਿਹਨੂੰ ਆਪਾਂ ਮੰਨਦੇ ਹਾਂ ਵੀ ਇਹਦਾ ਇੱਕ ਹੋਰ ਕਾਰਜ ਹੁੰਦਾ, ਕਹਿੰਦੇ ਲਾਅ ਐਂਡ ਆਰਡਰ ਲਈ ਵਰਤੀ ਜਾਂਦੀ ਹੈ, ਇਹ ਜਾਣੀ ਇਸ ਕਿਸਮ ਦੇ ਸੈਕਸ ਲਈ ਮਨਮਾਨੀਆਂ, ਖੁੱਲ੍ਹਾਂ ਰਿਸ਼ਵਤਾਂ, ਸਰੇਆਮ ਜਿਹੜਾ ਕੁਛ ਇਹ ਸਾਰਾ ਕੁਛ ਕਰਦੇ ਨੇ। ਇਸ ਕਰਕੇ ਇਹਦਾ ਇੱਕੋ ਸਬਕ ਹੈ, ਅਸੀਂ ਇਹਦੇ ਲਈ ਚੁੱਪ ਨਾ ਹੋਈਏ, ਅਸੀਂ ਇਹਨੂੰ ਖਬਰ ਦੇ ਤੌਰ 'ਤੇ ਸੁਣ ਕੇ ਪਾਸੇ ਨਾ ਕਰੀਏ, ਕਿਉਂਕਿ ਆਮ ਸਾਡੀ ਆਦਤ ਹੈ ਖਬਰਾਂ 'ਚ ਵਾਪਰਦੀਆਂ ਨੇ, ਅਸੀਂ ਖਬਰ ਸੁਣ ਲਈ, ਉਹਦੇ ਬਾਰੇ ਨਾ ਸਾਨੂੰ ਔੜਦੀ ਹੈ ਨਾ ਅਸੀਂ ਲੋਕਾਂ 'ਚ ਦੱਸਦੇ ਹਾਂ ਵੀ ਆਹ ਜਿਹੜਾ ਪੁਲਿਸ ਦਾ ਇਸ ਕਿਸਮ ਦਾ ਘਟੀਆ ਵਰਤਾਰਾ ਹੈ ਇਹ ਬਹੁਤ ਮਾੜਾ ਹੈ।
ਜੀ
ਇਹਦੇ ਲਈ ਅਸੀਂ ਸਾਰੇ ਲੋਕ ਜਾਣੀਏ, ਜਾਣ ਤਾਂ ਲੈਂਦੇ ਹਾਂ ਆਪਾਂ ਖਬਰਾਂ 'ਚ, ਉਹਦੇ ਵਿਰੋਧ 'ਚ ਉੱਠੀਏ। ਸਮਾਜ ਦੀ ਇਸ ਭਲਾਈ ਲਈ ਪੁਲਿਸ ਦੀਆਂ ਕਦਰਾਂ ਕੀਮਤਾਂ ਜਿਹੜਾ ਅਸੀਂ ਕਹਿੰਦੇ ਹਾਂ ਉਹ ਇੱਕ ਆਪਣੇ ਦਾਇਰੇ 'ਚ ਰਹਿਣ। ਇਹ ਅਸਲ 'ਚ ਇਹਨਾਂ ਘਟਨਾ ਦਾ ਸਾਨੂੰ ਇੱਕ ਸਬਕ ਲੈਣਾ ਚਾਹੀਦਾ, ਅਸੀਂ ਆਪ ਲੋਕ ਇਹਦੇ ਖਿਲਾਫ ਉੱਠੀਏ।
ਜੀ। ਵੈਸੇ ਜਦੋਂ ਆਪਾਂ ਕਹਿੰਦੇ ਹਾਂ ਕਿ ਜਿਹੜੀ ਪੁਲਿਸ ਹੈ ਦਿੱਤੂਪੁਰ ਸਾਹਿਬ, ਇਹ ਤਾਂ ਲੋਕਾਂ ਦੀ ਸੇਫਟੀ ਦੇ ਲਈ ਹੁੰਦੀ ਹੈ, ਲੋਕਾਂ ਦੀ ਰੱਖਿਆ ਦੇ ਲਈ ਹੁੰਦੀ ਹੈ, ਪਰ ਜਦੋਂ ਪੁਲਿਸ ਖੁਦ ਹੀ ਪੁਲਿਸ ਦੇ ਜਿਹੜੇ ਮੁਲਾਜ਼ਮ ਜਿਵੇਂ ਦੋਸ਼ੀ ਪਾਏ ਗਏ ਨੇ, ਇਹੋ ਜਿਹੇ ਲੋਕ ਇਨਵੋਲਵ ਹੋ ਜਾਣ, ਤਾਂ ਫਿਰ ਉਦੋਂ ਜਿਹੜੀ ਸਥਿਤੀ ਹੈ ਸਮਾਜ ਦੀ ਉਹ ਤਾਂ ਵਿਗੜੂਗੀ।
ਹੂੰ ਠੀਕ ਹੈ। ਹੂੰ ਹੂੰ ਬਿਲਕੁਲ ਠੀਕ ਹੈ। ਤਾਂ ਅਸਲ 'ਚ ਇਹੀ ਤਾਂ ਸਾਨੂੰ ਦੁੱਖ ਹੈ, ਜਿਹੜੀ ਸਮਾਜ ਅਸੀਂ ਹਰ ਬੰਦਾ ਚਾਹੁੰਦਾ ਹੈ ਉਹ ਚੰਗਾ ਹੋਵੇ, ਪ੍ਰਬੰਧ ਦੀ ਕੋਈ ਧੱਕਾ ਧੋੜਾ ਨਾ ਹੋਵੇ। ਇਹਦੇ ਲਈ ਆਪਾਂ ਸਾਰੀਆਂ ਜਥੇਬੰਦੀਆਂ ਆਪੋ ਆਪਣੇ ਤੌਰ 'ਤੇ ਸਰਗਰਮ ਵੀ ਹੁੰਦੇ ਹਾਂ, ਉੱਥੋਂ ਤੱਕ ਸੀਮਤ ਰਹਿੰਦੇ ਹਾਂ, ਪਰ ਸੁੱਚੇ ਸਮੁੱਚੇ ਸਮਾਜ ਨੂੰ, ਪ੍ਰਬੰਧ ਨੂੰ ਜਾਣੇ ਬਿਨਾਂ ਅਸੀਂ ਜਿਹੜੀ ਆਪਣੀ ਅੱਗੇ ਵਧੀ ਦੀ ਅਕਲ ਆ, ਸਮਾਜ ਆ, ਚੰਗੇ ਸਮਾਜ ਲਈ ਉੱਧਰ ਨੂੰ ਅਸੀਂ ਨਹੀਂ ਤੁਰਦੇ।
ਜੀ
ਤਾਂ ਇਸ ਲਈ ਆਹ ਸਾਰੀਆਂ ਜਿਹੜੀਆਂ ਕਿੰਨੀਆਂ ਘਟਨਾਵਾਂ ਨੇ, ਇੱਕ ਵੀਡੀਓ ਇੱਕ ਸਿਆਣੇ ਬੰਦੇ ਨੇ ਪਾਈ ਆ ਜਿਹੜਾ ਕਹਿੰਦਾ ਵੀ ਅੱਜ ਨੌਕਰੀ ਕਰਦੀਆਂ ਸਾਡੀਆਂ ਕੁੜੀਆਂ ਦਫ਼ਤਰਾਂ 'ਚ ਨੇ, ਕਿਤੇ ਵੀ ਨੇ, ਪੁਲਿਸ ਤਾਂ ਉਦੋਂ ਵੀ ਮਾੜਾ, ਉਹ ਕਿਸੇ ਨਾ ਕਿਸੇ ਰੂਪ 'ਚ ਇਸ ਕਿਸਮ ਦੇ ਸੈਕਸੀ ਝਾਕਿਆਂ ਦਾ, ਇਸ ਕਿਸਮ ਦੀਆਂ ਵਾਰਦਾਤਾਂ ਦਾ ਸ਼ਿਕਾਰ ਹੁੰਦੀਆਂ ਨੇ ਜਾਂ ਜਰਦੀਆਂ ਨੇ, ਸਹਿੰਦੀਆਂ ਨੇ। ਇਹ ਔਰਤਾਂ ਲਈ, ਸਾਡੀਆਂ ਬੱਚਿਆਂ ਲਈ ਆ ਜਿਹੜਾ ਨੌਕਰੀਆਂ ਕਰਨਾ, ਉਹਦੇ ਉਤਲੇ ਅਫਸਰ ਸਾਰਾ ਕੁਛ ਉਹ ਕਿਵੇਂ ਇਹਨਾਂ ਨੌ ਨੌਕਰੀ ਪੇਸ਼ਾ ਸਾਡੀਆਂ ਬੱਚੀਆਂ ਧੀਆਂ ਨੂੰ ਇਸ ਐਂਗਲ 'ਤੇ ਦੇਖਦੇ ਨੇ। ਉਹ ਕਿਤੇ ਜੱਗਰ ਹੋ ਗਿਆ ਨਾ ਹੋ ਗਿਆ, ਇਸ ਗੱਲ ਨੂੰ ਅਸੀਂ ਪਹਿਲ ਦੇਵੇ, ਕਿਉਂਕਿ ਸਾਡੀ ਸਰਕਾਰ ਨੇ ਪਹਿਲ ਨਹੀਂ ਦੇਣੀ। ਉਹ ਚਾਹੁੰਦੀ ਹੈ ਵੀ ਸਮਾਜ 'ਚ ਆਹ ਕੋਈ ਵਰਤਾਰਾ ਵਰਤਦਾ ਰਹੇ, ਲੋਕ ਇਹਨੂੰ ਜਰੀ ਜਾਂਦੇ ਨੇ, ਸਹੀ ਜਾਂਦੇ ਨੇ, ਇਸ ਕਰਕੇ ਇਹ ਆਈ ਗਈ ਹੁੰਦੀ ਰਹਿੰਦੀ ਹੈ। ਇਸ ਕਰਕੇ ਆਪਾਂ ਇਹ ਨਾ ਕਰੀਏ, ਇਹਦੇ ਲਈ ਉੱਠੀਏ, ਹਰ ਪਾਸੇ ਨਿਗਾਹ ਰੱਖੀਏ। ਇਸ ਗੱਲ ਦਾ ਆਪਣੇ ਜਿਹੜੇ ਐਜੀਟੇਸ਼ਨਾਂ 'ਚ ਵੀ ਅਸੀਂ ਜਥੇਬੰਦੀਆਂ ਉਹਨੂੰ ਵੀ ਉਭਾਰੀਏ, ਇੱਕ ਇੱਕ ਮਸਲੇ ਦੇ ਤੌਰ 'ਤੇ ਇਹ ਸਾਰੀ ਗੱਲ ਦੀ ਚਰਚਾ ਕਰੀਏ, ਕਿਉਂਕਿ ਪਿਛਲੇ ਸਾਲਾਂ 'ਚ ਇੱਕ ਔਰਤਾਂ ਦੀ ਮੂਵਮੈਂਟ ਉੱਠੀ ਸੀਗੀ, ਤਾਂ ਜਿਹਦੇ 'ਚ ਕਿੰਨਾ ਕੁਛ ਨੰਗਾ ਹੋਇਆ ਵੱਡੇ ਵੱਡੇ ਅਫਸਰਾਂ 'ਚ, ਕੁਛ 'ਚ, ਉਹ ਬਹੁਤ ਕੁਛ ਦੁਨੀਆ ਪੱਧਰ ਦਾ ਇੱਕ ਸਕੈਂਡਲ ਸੀਗਾ ਔਰਤਾਂ ਨਾਲ ਧੱਕੇ, ਛੇੜਖਾਨੀ, ਜ਼ਿਆਦਤੀਆਂ ਦਾ, ਜਿਹ 'ਚ ਇੱਕ ਕਾਨੂੰਨ ਇਹ ਬਣ ਗਿਆ, ਜੇ ਔਰਤ ਕੰਨੀ ਮਾੜੀ ਨਿਗਾਹ ਨਾਲ ਉਸ ਐਂਗਲ ਤੋਂ ਦੇਖਦੇ ਹੋ ਉਹਦੇ ਲਈ ਵੀ ਜੁਰਮ ਹੈ, ਕਿਉਂਕਿ ਪੱਛਮੀ ਕਈ ਮੁਲਕਾਂ ਨੇ ਇਸ ਕਿਸਮ ਦਾ ਕੀਤਾ, ਪਰ ਸਾਡੇ ਸਮਾਜ 'ਚ ਇਹ ਨਹੀਂ ਹੋਇਆ। ਜੋ ਉਹ ਲਹਿਰ ਦਾ ਨਾਂ ਸੀਗਾ ਮੀ ਟੂ, ਅਸਲ 'ਚ ਮੇਰੇ ਤੋਂ ਵੀ ਸੁਣੋ, ਮੇਰੇ ਤੋਂ ਵੀ ਸਮਝੋ।
ਜੀ
ਇਸ ਕਰਕੇ ਆਪਣੇ ਆਪ ਇਹ ਲਹਿਰਾਂ ਫਿਰ ਵਿਚਾਰੀਆਂ ਬੱਚੀਆਂ ਦੇ ਦੁੱਖ ਦੁਖਾਂਤ 'ਚੋਂ ਵਾਪਰਦੀਆਂ ਨੇ।
ਅਦਿੱਤਪੁਰ ਸਾਹਿਬ, ਜਿਵੇਂ ਇੱਕ ਲੜਕੀ ਜਿਹੜੀ ਬਠਿੰਡਾ ਪੁਲਿਸ ਦੀ ਮੁਲਾਜ਼ਮ ਹੈ, ਪੰਜਾਬ ਪੁਲਿਸ ਦੀ ਮੁਲਾਜ਼ਮ ਹੈ, ਬਠਿੰਡਾ ਦੇ ਵਿੱਚ ਡਿਊਟੀ ਸੀ, ਸੀਨੀਅਰ ਕਾਂਸਟੇਬਲ ਸੀ ਉਹ, ਉਹਦੀ ਗੱਡੀ ਦੇ ਵਿੱਚੋਂ ਸਤਾਰਾਂ ਗ੍ਰਾਮ ਦੇ ਕਰੀਬ ਹੈਰੋਇਨ ਬਰਾਮਦ ਹੁੰਦੀ ਹੈ। ਉਸ ਤੋਂ ਬਾਅਦ ਕਹਿੰਦੇ ਨੇ ਕਿ ਕਰੋੜਾਂ ਦੇ ਪਲਾਟ ਨੇ, ਕਰੋੜਾਂ ਦੀ ਜਾਇਦਾਦ ਹੈ, ਕਰੋੜਾਂ ਦੀ ਕੋਠੀ ਹੈ, ਦੋ ਲੱਖ ਦੀ ਘੜੀ ਆ, ਪਚਾਸੀ ਹਜ਼ਾਰ ਦੀ ਐਨਕ ਲਾਉਂਦੀ ਹੈ ਉਹ। ਯਾਨੀ ਕਿ ਇਹ ਫਿਰ ਕਿਹੜੇ ਪਾਸੇ ਨੂੰ ਸਿਸਟਮ ਤੁਰ ਪਿਆ?
ਇਹ ਇਹ ਗੱਲ ਵੀ ਅਸਲ 'ਚ ਜਿਹੜੀ ਉੱਤੋਂ ਅਸੀਂ ਦੇਖਦੇ ਹਾਂ ਵੀ ਉਹ ਕੁੜੀ ਥਾਰ ਗੱਡੀ 'ਚ ਜਾਇਦਾਦ ਬਣਾ ਲਈ, ਉਹ ਸੌ ਸੌ ਗ੍ਰਾਮ ਸੋਲਾਂ ਸੌ ਗ੍ਰਾਮ ਚਿੱਟਾ ਲਈ ਫਿਰਦੀ ਹੈ, ਪਰ ਇਹ ਗੱਲ ਨੂੰ ਅਸੀਂ ਸਮਝੀਏ ਜਿਹੜਾ ਉਤਲਾ ਪਰਦਾ ਹੈ, ਇਹਦੇ ਪਿੱਛੇ ਉਹ ਡਰੱਗ ਵਾਲੇ ਸਿਸਟਮ 'ਚ ਕਿਉਂ ਗਈ, ਜਾਂ ਜਿਹੜਾ ਅੱਜ ਕੱਲ੍ਹ ਆਪਾਂ ਕਹਿੰਦੇ ਹਾਂ ਵੀ ਸੈਕਸੀ ਗਾਣੇ ਸੁਣਦੀ ਹੈ, ਇਹ ਰੁਚੀ ਉਹਦੀ ਕਿਵੇਂ ਬਣੀ। ਇੱਕ ਅੱਜ ਕੱਲ੍ਹ ਕਿਸੇ ਨੇ ਬੇਲੋੜਾ ਗੀਤ ਵੀ ਖੜ੍ਹਾ ਕਰਤਾ, ਮਾਨਸਾ ਸ਼ਹਿਰ 'ਚ ਘੁੰਮਦੀ ਇੱਕ ਥਾਰ ਜੀ, ਉਹਦੇ ਵਿੱਚ ਬੈਠੀ ਇੱਕ ਪੁਲਸੀ ਨਾਰ ਜੀ, ਇਸ ਕਿਸਮ ਦਾ ਬੇਥੋਈਆਂ ਗੱਲਾਂ, ਜਾਣੀ ਅਸੀਂ ਇਹਦੀਆਂ ਜੜ੍ਹਾਂ ਨੂੰ ਜਾਣੇ ਤੋਂ ਬਿਨਾਂ ਇਹ ਫੜ ਲਿਆ ਵੀ ਇੱਕ ਕੁੜੀ ਆਹ ਕਰਦੀ ਹੈ, ਦਿਖਾਤਾ ਵੀ ਉਹਦਾ ਫਲਾਣਾ ਕੁਛ ਇਸ ਕਿਸਮ ਦਾ, ਉਹ ਮਾੜਾ ਚਰਿੱਤਰ ਜੋ ਕਹਿ ਲੈ, ਇਸ ਰੂਪ 'ਚ ਉਹਨੂੰ ਦਿਖਾਤਾ, ਉਹਨੇ ਆਹ ਜਾਇਦਾਦ ਬਣਾ ਲਈ। ਮੋਟੀ ਗੱਲ ਇਹ ਹੈ, ਇੱਕ ਛੋਟੀ ਪੁਲਿਸ ਮੁਲਾਜ਼ਮ ਏਡੀ ਜਾਇਦਾਦ ਉਹ ਸੋਲਾਂ ਸੌ ਗ੍ਰਾਮ ਨਹੀਂ ਵੇਚੂਗੀ,
ਜੀ।
ਉਹ ਤਾਂ ਕਿੱਲੋਆਂ 'ਚ ਜਾਂ ਉਹ ਤੋਂ ਵੱਧ ਵੇਚੂਗੀ ਜਿਹਨੇ ਏਡੀ ਜਾਇਦਾਦ ਬਣਾਉਣੀ ਹੈ। ਤਾਂ ਇਸ ਕਿਸਮ ਦੀ ਇੱਕ ਛੋਟੀ ਮੁਲਾਜ਼ਮ ਨੂੰ ਇਹਦੀ ਖੁੱਲ੍ਹ, ਇਹਦੀ ਛੋਟ ਕਿੱਥੇ ਬਣੀ ਹੈ, ਇਹਦੀ ਗੱਲ 'ਚ ਬੜਾ ਕੁਛ ਉਜਾਗਰ ਹੋ ਰਿਹਾ। ਇਸ ਜਿਵੇਂ ਕਹਿੰਦੇ ਕੁੜੀ ਦੀ ਸ਼ੁਰੂ 'ਚ ਇੱਕ ਸਾਲ 'ਚ ਇਕੱਤੀ ਵਾਰੀ ਬਦਲੀ ਹੋਈ, ਕਿੱਥੇ ਕੀ ਹੋਇਆ। ਅੱਛਾ, ਇਹ ਸੋਹਣੀ ਕੁੜੀ ਨੂੰ ਇਹ ਵੀ ਇੱਕ ਸਵਾਲ ਹੈ, ਪੁਲਿਸ ਵਾਲਿਆਂ ਨੇ ਕਿਵੇਂ ਬਰਗਲਾਇਆ, ਕਿਵੇਂ ਇਹਨੂੰ ਇਸ ਰਾਹ ਤੋਰਿਆ, ਇਹ ਵੀ ਇਹਦੇ 'ਚ ਜੇ ਪੜਤਾਲ ਹੋਵੇ, ਇਹ ਜਿਹੜੇ ਸਕੈਂਡਲ ਨਿਕਲਣਗੇ, ਇਹਦੇ ਨਾਲ ਵੀ ਜਿਹੜਾ ਪੁਲਿਸ ਦੇ ਵੱਡੇ ਅਫਸਰਾਂ ਦੇ ਸੰਬੰਧ ਜੋ ਵੀ ਕਹਿ ਮਾੜੇ ਚੰਗੇ, ਉੱਧਰੋਂ ਇਹਨੇ ਸਾਰਾ ਕੁਛ ਇੱਧਰ ਨੂੰ ਤੁਰਿਆ, ਪੁਲਿਸ ਨੇ ਇਹਨੂੰ ਚਿੱਟੇ ਦੇ ਰਾਹ ਤੋਰਿਆ, ਬਕਾਇਆ, ਇਹਦੀ ਜਾਇਦਾਦ ਬਣਾਈ ਹੈ। ਇਸ ਗੱਲ ਨੂੰ ਸਮਝਣ ਦੀ ਲੋੜ ਹੈ, ਨਾ ਕਿ ਉੱਤੋਂ ਵੀ ਕੁੜੀ ਦੇ ਅਸੀਂ ਉਹਨੇ ਗੱਡੀ ਲਈ ਆ, ਫਲਾਣਾ ਕੁਛ ਬਣਾਇਆ ਵਾ। ਕਦੇ ਵੀ ਇਹ ਹੋ ਨਹੀਂ ਸਕਦਾ ਜੇ ਸਿਸਟਮ ਖਾਸ ਤੌਰ 'ਤੇ ਉਤਲੇ ਪੁਲਿਸ ਅਧਿਕਾਰੀ ਉਹਨੂੰ ਰਿਆਇਤਾਂ ਦੇ ਰਿਆਇਤਾਂ ਇਸ ਕਰਕੇ ਦੇਣਗੇ ਕਿ ਉਹ ਕੁੜੀ ਸੁੰਦਰ ਔਰ ਸੋਹਣੀ ਹੈ। ਇਹ ਇਹ ਦੁਖਾਂਤ ਹੈ, ਕੁੜੀ ਇੱਕ ਸੋਹਣੀ ਹੈ, ਛੋਟੀ ਮੁਲਾਜ਼ਮ ਹੈ, ਅਣਜਾਣ ਹੈ, ਉਹਦੇ 'ਚ ਕਿੰਨੀ ਐਸ ਐਚ ਓ, ਕਿੰਨੇ ਡੀ ਐਸ ਪੀ, ਕਿਵੇਂ ਆਪਣਾ ਐਸ ਐਸ ਪੀ ਤੱਕ, ਇਹ ਗੱਲ ਨੂੰ ਜੇ ਆਪਾਂ ਘੋਖਾਂਗੇ ਇੱਥੋਂ ਤੱਕ ਇਹ ਕਹਾਣੀ ਨਿਕਲੂਗੀ। ਇਸ ਕਰਕੇ ਇਹਨੂੰ ਹਰ ਹਰ ਘਟਨਾ ਨੂੰ ਅਸੀਂ ਉੱਤੋਂ ਹੀ ਦੇਖਦੇ ਹਾਂ, ਉਹਦੀਆਂ ਜੜ੍ਹਾਂ ਕੀ ਨੇ। ਵਿਗਿਆਨ ਕਹਿੰਦਾ ਵੀ ਉਹਦੇ ਕਾਰਨ ਕੀ ਨੇ, ਕਿਉਂ ਉਹ ਕੁੜੀ ਨੇ ਇਹਦੀ ਜਾਇਦਾਦ ਬਣਾਈ, ਕਿਉਂ ਇਹ ਸਾਰਾ ਕੁਝ ਕਰਦੀ ਰਹੀ, ਕਿਉਂ ਉਹ ਕੁੜੀ ਇੰਨੀ ਸੋਹਣੀ ਹੈ, ਕਿਉਂ ਇਹ ਸੈਕਸੀ ਗੀਤ ਗਾਉਂਦੀ ਹੈ, ਕਿਉਂ ਉਹਦਾ ਲਗਾਓ ਜਿਹੜਾ ਸੈਕਸ ਵੱਲ ਕਿਹਨੇ ਵਧਾਇਆ, ਇਹ ਰੁਚੀਆਂ ਜਿਹੜੀਆਂ ਪੈਦਾ ਕੀਤੀਆਂ ਨੇ, ਇਹ ਇਹਨੂੰ ਜਾਣਨ ਦੀ ਲੋੜ ਹੈ।
ਜੀ, ਤੁਹਾਨੂੰ ਕੀ ਲੱਗਦਾ ਕਿ ਉਹਦੀ ਕਾਰਵਾਈ ਪ੍ਰੋਪਰ ਹੋ ਪਾਊਗੀ, ਨਿਕਲੇ ਆਉਣਗੇ ਜਿਹੜੇ ਸਾਰੇ ਰਾਹ ਰਸਤੇ ਨੇ, ਜਾਂ ਫਿਰ ਜਾਂਚਾਂ ਦੱਬ ਲਈ ਜਾਣਗੀਆਂ?
ਕਿਉਂਕਿ ਅਸਲ 'ਚ ਇਹਦੇ 'ਚ ਦੋ ਕਾਰਨ, ਇੱਕ ਤਾਂ ਜਿਹੜੇ ਇਹਦੇ 'ਚ ਜਿੰਨਾ ਪੁਲਿਸ ਵਾਲਾ ਸਿਸਟਮ ਇਨਵੋਲਵ ਹੈ, ਉਹ ਕੋਸ਼ਿਸ਼ ਕਰੂ ਵੀ ਸਾਡੇ ਕੰਨੀ ਇਹ ਕੋਈ ਭਾਫ ਨਾ ਨਿਕਲੇ, ਉਂਗਲ ਨਾ ਨਿਕਲੇ, ਉਹ ਹਾਲੇ ਅੰਦਰ ਹੈ।
ਜੀ
ਮੈਨੂੰ ਲੱਗਦਾ ਵੀ ਉਹ ਕੁੜੀ ਆ ਕੇ ਸਾਰੀ ਗੱਲਾਂ ਨੂੰ ਯਾਨੀ ਉਜਾਗਰ ਕਰੂਗੀ, ਕਿਉਂਕਿ ਜਿਵੇਂ ਉਹਨੂੰ ਇਸ ਕੇਸ 'ਚ ਫਸਾਇਆ, ਪਹਿਲਾਂ ਇਸ ਰਾਹ ਤੋਰਿਆ, ਉਹਦੇ ਨਾਲ ਬਾਕੀ ਕੀ ਵਾਪਰਿਆ, ਮੈਨੂੰ ਆਸ ਹੈ, ਸਮਝ ਹੈ, ਉਹ ਜ਼ਰੂਰ ਇਸ ਗੱਲ ਨੂੰ ਬਾਹਰ ਆ ਕੇ ਜ਼ਾਹਰ ਕਰੂਗੀ।
ਜੀ। ਪੰਜਾਬ ਸਰਕਾਰ ਦੇ ਉੱਪਰ ਸਾਹਿਬ ਕਹਿ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ, ਕਿ ਸਾਡਾ ਜਿਹੜਾ ਹੁਣ ਟਾਰਗੇਟ ਹੈ ਉਹ ਟਾਰਗੇਟ ਹੈ ਕਿ ਪੰਜਾਬ ਨੂੰ ਅਸੀਂ ਨਸ਼ਾ ਮੁਕਤ ਕਰਨਾ। ਕਿ ਤੁਹਾਡਾ ਆਪਣਾ ਜ਼ਿੰਦਗੀ ਦਾ ਇੱਕ ਲੰਮਾ ਤਜਰਬਾ, ਤੁਹਾਨੂੰ ਕੀ ਲੱਗਦਾ ਕਿ ਕਿੱਥੋਂ ਤੱਕ ਕਾਮਯਾਬੀ ਹਾਸਲ ਹੋ ਸਕਦੀ ਹੈ ਸਰਕਾਰ ਨੂੰ?
ਕਿਉਂਕਿ ਪਹਿਲੀ ਗੱਲ ਤਾਂ ਨਸ਼ਾ ਅੱਜ ਨਹੀਂ, ਇਹ ਨਸ਼ਾ ਕਿਹੜੇ ਕਾਰਨਾਂ ਕਰ ਹੁੰਦਾ। ਪਹਿਲਾਂ ਠੀਕ ਹੈ, ਸੌ ਸਾਲ ਪਹਿਲਾਂ ਕੋਈ ਬਜ਼ੁਰਗ ਮਾੜਾ ਮੋਟਾ ਫੀਮ ਫੂਮ ਇਹੋ ਜਿਹਾ ਕੁਛ ਆਦੀ ਸੀ, ਆਮ ਤੌਰ 'ਤੇ ਥੋੜ੍ਹੇ ਬਹੁਤੇ ਲੋਕ ਕਦੇ ਸ਼ਰਾਬ ਪੀ ਲੈਂਦੇ ਸੀ, ਨਸ਼ੇ ਦਾ ਨਾਂ ਥੇ ਹੀ ਨਹੀਂ ਸੀਗਾ। ਤਾਂ ਜਿਉਂ-ਜਿਉਂ ਇਹ ਚਿੱਟਾ ਨਸ਼ੇ ਆਏ ਨੇ, ਉਹਦੇ ਵਪਾਰੀ, ਉਹਨਾਂ ਦੇ ਲਿੰਕ ਪਿੰਡ ਦੇ ਬੱਚਿਆਂ ਨਾਲ, ਮੁੰਡਿਆਂ ਨਾਲ, ਇਹ ਇੱਕ ਪੂਰੀ ਇੱਕ ਲੜੀ ਹੈ। ਜਿਵੇਂ ਮੈਨੂੰ ਪਤਾ ਵੀ ਮੇਰੇ ਪਿੰਡ ਦੇ ਜਿਹੜੇ ਸਿਆਣੇ ਪਿੰਡ ਸੀਗਾ ਸਿਆਣਪ ਵਾਲਾ, ਉੱਥੇ ਨਸ਼ਾ ਤੱਕ ਨਹੀਂ ਸੀ।
ਹੂੰ
ਮੇਰੇ ਪਿੰਡ 'ਚ ਸਿਗਰਟ ਸਿਗਰਟ ਪੀਣ ਦੀ ਕੋਈ ਦੁਕਾਨ ਨਹੀਂ ਸੀ ਹੁੰਦੀ ਤੰਬਾਕੂ ਦੀ।
ਜੀ।
ਤਾਂ ਹੁਣ ਉਹਨਾਂ ਪਿੰਡਾਂ 'ਚ ਉਹਨਾਂ ਦੇ ਬੱਚੇ ਦੂਜੀ ਤੀਜੀ ਪੀੜ੍ਹੀ ਵਾਲੇ ਇਸ ਪਾਸੇ ਨੂੰ ਕਿਉਂ ਗਏ ਨੇ? ਕਿਉਂਕਿ ਪਿੰਡਾਂ 'ਚ ਹਲ ਹਲ ਕਰਦੇ ਉਹਦੇ ਲਿੰਕ ਨੇ ਇਹਨਾਂ ਬੰਦਿਆਂ ਨਾਲ, ਮਾੜਾ ਮੋਟਾ ਇਸ ਰਾਹ ਪਾ ਲਿਆ, ਫਿਰ ਉਹਦਾ ਆਦੀ ਬਣਾ ਲਿਆ, ਤਾਂ ਫਿਰ ਇਹਦਾ ਮਤਲਬ ਨਸ਼ੇ ਦਾ ਵਪਾਰ ਤਾਂ ਇੱਥੋਂ ਤੱਕ ਹੈ।
ਜੀ
ਇਹਦੇ ਲਈ ਸਰਕਾਰ ਨੂੰ ਚਾਹੀਦਾ ਇਸ ਮਾਹੌਲ ਨੂੰ ਬੱਚਿਆਂ ਨੂੰ ਕਿਸੇ ਰੁਜ਼ਗਾਰ 'ਚ ਪਾਉਣ, ਕਿਸੇ ਕੰਮ 'ਚ ਪਾਉਣ, ਉਹ ਮਦਦ ਕਰਨ। ਇਸ ਕਰਕੇ ਉਹਨਾਂ ਦਾ ਇਹ ਇਹ ਸੁਧਾਰ ਹੈ, ਇਹ ਨਹੀਂ ਵੀ ਨਸ਼ੇ ਫੜ ਲਏ ਕੁਛ ਵੱਡੇ ਜਾਂ ਛੋਟੇ ਗਰੀਬ ਜਾਂ ਕਹਿ ਲਓ, ਇਹਦੀ ਜੜ੍ਹ ਕਿੱਥੋਂ ਆਉਂਦੀ ਹੈ, ਇਹਨੂੰ ਕਦੇ ਨਹੀਂ ਕੋਈ ਫਰੋਲਦਾ, ਇਹ ਢੱਕੀ ਰਹੂਗੀ। ਇਹ ਜ਼ਿਆਦਾ ਜ਼ਰੂਰੀ ਹੈ। ਆਦਤ ਕਿਵੇਂ ਬਣਦੀ ਹੈ ਸਮਾਜ 'ਚ, ਜਿਹੜਾ ਮੈਂ ਕਾਰਨ ਦੱਸਿਆ, ਜਦੋਂ ਇਹ ਨਸ਼ੇ ਵਾਲੇ ਅਪਰੋਚ ਕਰਦੇ ਨੇ ਪਿੰਡਾਂ 'ਚ, ਚਾਹੇ ਕਿੱਥੋਂ ਆਉਂਦਾ ਕੀ ਆਉਂਦਾ, ਇਹ ਇੱਕ ਪੂਰੀ ਇੱਕ ਲੜੀ, ਇੱਕ ਤਾਣਾ ਬਾਣਾ ਬਣਿਆ ਹੋਇਆ। ਠੀਕ ਹੈ, ਪੁਲਿਸ ਹੁਣ ਛਾਪੇ ਮਾਰਦੀ ਹੈ, ਐਂ ਕਰਦੀ ਹੈ, ਫੜ ਲੈਂਦੀ ਹੈ, ਕਿਤੇ ਸਜ਼ਾ ਦਿੰਦੀ ਹੈ, ਕਿਸੇ ਦੇ ਮਕਾਨ ਵੀ ਢਾਉਂਦੀ ਹੈ, ਇਹਦਾ ਕੋਈ ਹੱਲ ਨਹੀਂ। ਹੱਲ ਤਾਂ ਜਿਹੜੀ ਲੋਕਾਂ ਦੀ ਸੂਝ ਸਮਾਜ 'ਚ ਪਾਉਣਾ, ਉਹਨਾਂ ਕੰਮਾਂ 'ਚ ਪਾਉਣਾ।
ਜੀ
ਅੱਗੇ ਅਸੀਂ ਇਹ ਵੀ ਦੇਖਿਆ ਪਿੰਡਾਂ ਦੇ ਨੌਜਵਾਨ ਪਿੰਡਾਂ 'ਚ ਕਬੱਡੀ ਖੇਡਦੇ ਸੀ, ਗੇਮਾਂ ਖੇਡਦੇ ਸੀਗੇ। ਸ਼ਾਮ ਵੇਲੇ ਸਾਰੇ ਜਿਹੜੇ ਆਪਣਾ ਨੌਜਵਾਨ ਬੱਚੇ ਬੰਦੇ, ਉਹ ਆਮ ਤੌਰ 'ਤੇ ਕੋਈ ਵਰਜਿਸ਼ ਕੋਈ ਖੇਡਦਾ ਸੀਗਾ। ਤਾਂ ਹੁਣ ਉਹ ਬੱਚਿਆਂ ਨੂੰ ਨਾ ਤਾਂ ਕੰਮ ਹੈ, ਕਿਉਂਕਿ ਮਸ਼ੀਨੀਕਰਨ, ਹਰੇ ਇਨਕਲਾਬ ਨੇ ਜ਼ਮੀਨ ਦਾ ਇਹ ਹਾਲਤ ਬਣਾਤੀ। ਤਾਂ ਦੂਜਾ ਵੀ ਉਹਨੂੰ ਹੋਰ ਕਿਸੇ ਪਾਸੇ ਕੰਮ ਧੰਦਾ ਨਹੀਂ, ਰੁਜ਼ਗਾਰ ਨਹੀਂ, ਨੌਕਰੀ ਨਹੀਂ, ਜਾਂ ਕੋਈ ਹੋਰ ਕੰਮ ਧੰਦਾ ਕਰਨ ਦਾ, ਦੁਕਾਨਦਾਰੀ ਕਹਿ ਲਓ, ਜੋ ਵੀ ਕਹਿ ਲਓ, ਕੋਈ ਬਿਜ਼ਨਸ ਮਾੜਾ ਮੋਟਾ, ਉਹ ਜਿਹਾ ਕੋਈ ਹੈ ਹੀ ਨਹੀਂ ਦਿੱਤਾ, ਤਾਂ ਫਿਰ ਕੀ ਕਰਨਗੇ ਉਹ? ਫਿਰ ਬੈਠੇ ਚੌਂਕੜੀਆਂ 'ਚ, ਗਰੁੱਪਾਂ 'ਚ, ਇਹ ਨਸ਼ਿਆਂ ਨੁਸ਼ਿਆਂ ਦੀ ਗੱਲ ਇਹ ਚੱਲੂਗੀ।
ਜੀ
ਉਹਨੂੰ ਉਹਨਾਂ ਨੂੰ ਹੌਲੀ ਹੌਲੀ ਇਹ ਨਕਸ਼ੇ ਦਾ ਦੇ ਕੇ ਟੀਕਾ ਜਾਂ ਕਹਿ ਲਓ ਚਿੱਟਾ ਵਗੈਰਾ, ਪੱਕੇ ਤੌਰ 'ਤੇ ਉਹਨਾਂ ਨੂੰ ਇਹ ਇਹ ਸਰਕਾਰ ਨੇ ਜਿਹੜਾ ਇੱਕ ਇਸ ਸਮਾਜਿਕ ਸਥਿਤੀ ਪੈਦਾ ਕੀਤੀ ਹੈ, ਇਹਦੇ ਬਾਰੇ ਸੋਚਣ ਦੀ ਲੋੜ ਹੈ ਵੀ ਕਿਵੇਂ ਸਾਡੇ ਨੌਜਵਾਨ ਕੰਮ 'ਚ ਪੈਣ, ਚੰਗੇ ਪਾਸੇ ਸੋਚਣ। ਯਾਨੀ ਪਿੰਡਾਂ ਦੀ ਮੈਂ ਮਿਸਾਲ ਦਿੰਦਾ, ਪਹਿਲਾਂ ਨੌਜਵਾਨ ਖੇਡਦੇ ਰਹੇ ਨੇ, ਉਹਨੂੰ ਕੋਈ ਵਿਹਲ ਨਹੀਂ ਸੀ ਹੁੰਦਾ ਵੀ ਨਾ ਨਸ਼ੇ ਦੀ ਗੱਲ ਨਾ ਸਮਝ ਨਾ ਕੁਛ ਹੋਰ।
ਜੀ ਹੂੰ
ਇਹ ਅਸਲ 'ਚ ਕੋਈ ਪਿਛਲੇ ਸਮਾਜ 'ਚ ਥੋੜ੍ਹਾ ਹੀ ਹੈ ਇਹ।
ਹੂੰ
ਜੇ ਟਾਵਾਂ ਟੱਲਾ ਪਿੰਡ 'ਚ ਕੋਈ ਸ਼ਰਾਬ ਪੀਂਦਾ, ਉਹ ਲੋਕਾਂ ਦੀ ਉਂਗਲੀ 'ਤੇ ਹੁੰਦਾ ਵੀ ਇਹ ਸ਼ਰਾਬੀ ਆਹ ਆਉਂਦਾ ਆਹ ਆਉਂਦਾ। ਤਾਂ ਹੁਣ ਜਾਣੀ ਸਮਾਜਿਕ ਤੌਰ 'ਤੇ ਉਸ ਗੱਲ ਨੂੰ ਕੋਈ ਸਵੀਕਾਰਦਾ ਨਹੀਂ ਸੀ ਸਾਡਾ ਬਜ਼ੁਰਗ, ਸਾਡੇ ਸਿਆਣੇ। ਤਾਂ ਇਸ ਕਰਕੇ ਵੀ ਇਹ ਬੱਚਿਆਂ ਦੀ, ਲੋਕਾਂ ਦਾ ਦੋਸ਼ ਨਹੀਂ, ਜਿਹੋ ਜਿਹਾ ਕਲਚਰ, ਸੱਭਿਆਚਾਰ, ਜਿਹੀ ਆਦਤਾਂ ਦਾ ਮਾਹੌਲ ਬਣਾਉਂਦਾ ਸਮਾਜ 'ਚ, ਉਹਦੇ ਸਾਡੇ ਬੱਚੇ ਇਹਨਾਂ ਨਸ਼ਿਆਂ 'ਚ ਡੁੱਬਦੇ ਨੇ।
ਜੀ। ਪੰਜਾਬ ਪੁਲਿਸ ਦੀ ਵੀ ਆਪਾਂ ਗੱਲ ਕਰਕੇ ਹਟੇ ਹਾਂ, ਜਾਂ ਪਹਿਲਾਂ ਅਠਾਰਾਂ ਸਾਲ ਪੁਰਾਣਾ ਕੇਸ ਜਾਂ ਪੁਲਿਸ ਵਾਲੀ ਲੜਕੀ, ਪੁਲਿਸ ਪਟਿਆਲਾ ਪੁਲਿਸ ਵੀ ਚਰਚਾ 'ਚ ਹੈ, ਉਹ ਜਿਹੜਾ ਕਰਨਲ ਤੇ ਵਰਸਸ ਪੰਜਾਬ ਪੁਲਿਸ ਹੋਇਆ ਹੋਇਆ, ਉਸ ਨੂੰ ਤੁਸੀਂ ਕਿਵੇਂ ਵੇਖਦੇ ਹੋ?
ਇਹਨੂੰ ਅਸੀਂ ਇੱਕ ਤਾਂ ਇਹ ਸਮਝੀਏ, ਜਿਹੜੀ ਪੁਲਿਸ ਦੀ ਮਨਮਾਨੀ ਹੈ, ਪੁਲਿਸ ਦੀ ਆਪਾਂ ਸ਼ਬਦ ਵਰਤਾਂਗੇ ਬਦਮਾਸ਼ੀ। ਹੁਣ ਉਹ ਦੂਜਿਆਂ ਨੇ ਵੀ ਚੱਲ ਪੁਲਿਸ ਘੂਰਦੀ ਆ ਕਰਦੇ, ਪੁਲਿਸ ਬਕਾਇਦਾ ਬਦਮਾਸ਼ੀ ਕਰਦੀ ਹੈ, ਬਿਨਾਂ ਵਜ੍ਹਾ ਲੋਕਾਂ ਨੂੰ ਰੋਬ ਦਾਬ ਦਿੰਦੀ ਹੈ, ਪਛਾਣਦੀ ਨਹੀਂ ਕੌਣ ਬੰਦਾ, ਕੀ ਕਸੂਰ ਹੈ, ਇਹ ਬਿਲਕੁਲ ਹੀ ਨਹੀਂ।
ਜੀ
ਯਾਨੀ ਜੋ ਮਰਜ਼ੀ ਉਹਨਾਂ ਨੇ ਕਹਿਤਾ, ਜੋ ਮਰਜ਼ੀ ਕਿਸੇ ਰਾਹ ਜਾਂਦੇ ਨੂੰ ਰੋਕ ਲਿਆ, ਥਾਣੇ ਠੂਣੇ ਅੰਦਰ ਕੋਈ ਵੜਿਆ, ਘੱਟੋ ਘੱਟ ਜਿਹੜਾ ਘੱਟ ਸੋਰਸਸ ਵਾਲਾ ਬੰਦਾ ਉਹਦੀ ਤਾਂ ਬੇਇੱਜ਼ਤੀ ਹੁੰਦੀ ਹੈ ਪੁਲਿਸ ਦੀ, ਰਾਹੇ ਦੁਰਾਹੇ ਥਾਣੇ ਜਿੱਥੇ ਵੀ ਕਿਤੇ ਉਹ ਮੱਥੇ ਲੱਗਦਾ। ਤਾਂ ਇਸ ਕਰਕੇ ਪੁਲਿਸ ਦੀ ਪੱਕੀ ਆਦਤ ਹੈ, ਉਹਨਾਂ ਨੂੰ ਕੋਈ ਡਰ ਨਹੀਂ, ਜੋ ਮਰਜ਼ੀ ਅਸੀਂ ਇਹੋ ਜਿਹਾ ਕੁਛ ਕਰੀਏ, ਬਦਮਾਸ਼ੀ ਕਰੀਏ। ਨਿੱਤ ਸ਼ਿਕਾਇਤਾਂ ਆਉਂਦੀਆਂ ਨੇ, ਪੁਲਿਸ ਨੇ ਉਹ 'ਤੇ ਫੜ ਲਿਆ, ਉਹਨੂੰ ਕੁੱਟਿਆ, ਬਿਨਾਂ ਵਜ੍ਹਾ ਕੁੱਟਿਆ, ਬਿਨਾਂ ਰੌਲੇ ਤੋਂ ਕੁੱਟਿਆ ਕਿਸੇ ਨੂੰ।
ਜੀ
ਹਾਲਾਂਕਿ ਜਿਹੜਾ ਸਾਡਾ ਡਰਾਈਵਿੰਗ ਸਿਸਟਮ ਹੈ ਉਹ ਆਪਣੇ ਆਪ 'ਚ ਕਰਪਟ ਹੈ। ਕਿਸੇ ਨੂੰ ਇਹਦੇ 'ਚ ਫੜ ਲਿਆ, ਉਹ ਕਰ ਲਿਆ, ਚਾਰ ਚਪੇੜਾਂ ਮਾਰੀਆਂ, ਡੰਡੇ ਮਾਰੇ, ਪੈਸੇ ਲੈ ਲਏ।
ਹੂੰ
ਇਹ ਕਿਉਂ ਹੁੰਦਾ? ਹਾਲਾਂਕਿ ਬਾਹਰਲੇ ਮੁਲਕਾਂ 'ਚ ਕੋਈ ਪੁਲਿਸ ਚੌਂਕੀਆਂ ਤਾਂ ਨਹੀਂ ਖੜ੍ਹਦੀ, ਉਹ ਉੱਥੇ ਟੀ ਵੀ ਲੱਗੇ ਵੇ ਨੇ, ਉਹਦੀ ਰਿਪੋਰਟ ਕੀ ਗੁਨਾਹ ਕੀਤਾ ਉਹਨੇ, ਲਾਈਨ ਪਾਰ ਕਰੀ ਹੈ ਜਾਂ ਹੋਰ ਇਹੋ ਜਿਹਾ ਕੁਛ ਕੀਤਾ, ਉਹਦੇ ਘਰ ਉਹਦੀ ਜਿਹੜੀ ਉਹਨੇ ਵਾਇਲੈਂਸ ਕੀਤੀ ਹੈ ਜਾਂ ਇਸ ਕਿਸਮ ਦਾ ਉਹਨੇ ਗਲਤ ਕਾਰਵਾਈ ਕੀਤੀ ਹੈ, ਉਹਦੇ ਘਰ ਕੇਸ ਬਣ ਕੇ ਜਾਂਦਾ।
ਜੀ
ਤਾਂ ਸਾਡੇ ਤਾਂ ਇੱਥੇ ਜਿਵੇਂ ਮੇਰੇ ਸਾਹਮਣੇ ਮੇਰਾ ਇੱਕ ਬੱਚਾ ਦੱਸਦਾ, ਮੇਰਾ ਡਰਾਈਵਰ ਸੱਚ, ਉਹ ਕਹਿੰਦਾ ਵੀ ਮੈਂ ਕਿਉਂਕਿ ਮੈਂ ਹਸਪਤਾਲ ਗਿਆ ਸੀਗਾ, ਉਹ ਅੱਗੇ ਆਪਣੀ ਗੱਡੀ ਖੜ੍ਹਾ ਰਿਹਾ ਸੀਗਾ, ਤਾਂ ਪੁਲਿਸ ਵਾਲਿਆਂ ਨੇ ਉਹਨੂੰ ਵੀ ਚੱਲੇ ਜਵਾਕ ਜਾ ਇਹ, ਉਹਨੂੰ ਕਹਿੰਦਾ ਦਿਖਾਓ ਇਹ ਲਾਇਸੈਂਸ।
ਜੀ।
ਉਹ ਕਹਿੰਦਾ ਜੀ ਲਾਇਸੈਂਸ ਤਾਂ ਮੈਂ ਅੱਜ ਘਰ ਭੁੱਲਿਆ। ਪਰ ਉਹਨੇ ਗੱਡੀ ਦੇ ਕਾਗਜ਼ ਦੇਖੇ, ਕਾਗਜ਼ ਕੰਪਲੀਟ ਸੀਗੇ। ਫਿਰ ਕਹਿੰਦੇ ਜਾ, ਉਹ ਕਹਿੰਦਾ ਮੇਰੇ ਨਾਲ ਇੱਕ ਬੰਦਾ ਹੋਰ ਫੜ ਲਿਆ, ਤਾਂ ਉਹਦੇ ਕੋਲ ਕਾਗਜ਼ ਨਹੀਂ ਸੀ, ਕੀ ਸੀ। ਕਹਿੰਦਾ ਵੀ ਬਾਰਾਂ ਹਜ਼ਾਰ ਜੁਰਮਾਨਾ ਹੈ। ਉਹਨੇ ਕੱਢ ਕੇ ਹਜ਼ਾਰ ਰੁਪਏ ਉਹਦੀ ਜੇਬ 'ਚ ਪਾਤੇ, ਉਹਦਾ ਜੁਰਮਾਨਾ ਵੀ ਦੂਰ, ਗੁਨਾਹ ਵੀ ਦੂਰ। ਇਸ ਕਰਕੇ ਇਹ ਗੱਲਾਂ ਆਮ ਨੇ, ਮੈਂ ਉਹ ਨਹੀਂ ਕਹਿੰਦਾ ਵੀ ਲਾ ਕੇ ਇਹ ਇਹ ਵਰਤਾਰਾ, ਇਹਨੂੰ ਸਰਕਾਰ ਚੈੱਕ ਕਰੇ।
ਜੀ। ਹੂੰ।
ਪੁਲਿਸ ਨੂੰ ਹਰ ਪਾਸਿਓਂ ਖੁੱਲ੍ਹਾ ਕਰਪਸ਼ਨ ਕਰਨ ਦੀ, ਲੁੱਟ ਕਰਨ ਦੀ, ਬੇਇੱਜ਼ਤੀ ਕਰਨ ਦੀ, ਧੱਕੇ ਕਰਨ ਦੀ। ਇਸ ਕਰਕੇ ਜਦੋਂ ਕਰਨਲ ਆਇਆ, ਠੀਕ ਹੈ ਵੀ ਉਸ ਹੋਟਲ 'ਚ ਚਲਿਆ ਗਿਆ ਜਿੱਥੇ ਉਹ ਪੰਜ ਪੁਲਿਸ ਬੈਠੇ ਸੀਗੇ, ਜਿਹਨੂੰ ਦਸ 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 ਲੱਖ ਇਨਾਮ ਦਿੱਤਾ ਸੀਗਾ, ਤਾਂ ਇੱਕ ਨੌਜਵਾਨ ਨੂੰ ਮਾਰਨ ਦਾ, ਜਿਹਦੇ ਪਿੱਛੇ ਵੀ ਉਹਨੇ ਬੱਚਾ ਚੱਕ ਲਿਆ, ਹਾਲਾਂਕਿ ਬਾਹਰਲੇ ਮੁਲਕ ਤੋਂ ਉਹ ਆਇਆ ਸੀਗਾ, ਬੱਚਾ ਚੱਕ ਲਿਆ, ਬੱਚਾ ਚੱਲ ਬਰਾਮਦ ਹੋ ਗਿਆ, ਉਹਨੇ ਦੇਤਾ, ਛੱਡਤਾ, ਤਾਂ ਪੁਲਿਸ ਉਹਦੇ ਮਗਰ ਭੱਜ ਲਈ।
ਜੀ।
ਜਾਣੀ ਇਹ ਦੇਖੋ ਵੀ ਪੁਲਿਸ ਦਾ ਕੀ ਕਰਤੱਵ ਹੈ, ਮਗਰ ਭੱਜ ਲਈ, ਮਾਰਨ ਲਈ ਭੱਜ ਲਈ। ਮੰਡੌਰ ਪਿੰਡ ਕੋਲ ਉਹਨੂੰ ਮਾਰਤਾ ਔਰ ਸਰਕਾਰ ਨੇ ਉਹਨਾਂ ਨੂੰ ਦਸ ਦਸ ਲੱਖ ਇਨਾਮ ਦਿੱਤਾ। ਇਹ ਕਾਹਦਾ? ਤਾਂ ਕਿ ਅੱਗੋਂ ਲਈ ਹੋਰ ਬੰਦੇ ਨੂੰ ਮਾਰੋ। ਇਹ ਨਹੀਂ ਨੋਟ ਕੀਤਾ ਵੀ ਇਸ ਤਰ੍ਹਾਂ ਕਿਸੇ ਬੱਚੇ ਨੂੰ ਮਾਰ ਨਹੀਂ ਸਕਦਾ। ਜੇ ਆਪਾਂ ਪੱਛਮੀ ਮੁਲਕਾਂ ਦੀ ਗੱਲ ਕਰੀਏ, ਜਿਹਨੂੰ ਡੈਮੋਕ੍ਰੇਟਿਕ ਮੁਲਕ ਕਹਿੰਦੇ, ਕਾਨੂੰਨ ਕਹਿੰਦੇ ਆ, ਉੱਥੇ ਕਿਸੇ ਬੰਦੇ ਨੂੰ ਨਹੀਂ ਮਾਰਿਆ ਜਾਂਦਾ, ਕਿਸੇ ਇੱਕ ਨੂੰ ਵੀ ਨਹੀਂ ਮਾਰਿਆ ਜਾਂਦਾ, ਚਾਹੇ ਕਿੰਨਾ ਗੁਨਾਹ ਹੈ, ਉਹ ਉਹਨੂੰ ਗ੍ਰਿਫਤਾਰ ਕਰਕੇ ਕੋਰਟ ਦੇ ਫੈਸਲੇ ਮੁਤਾਬਿਕ ਚੱਲਦੇ ਨੇ।
ਜੀ।
ਕੀ ਪੁਲਿਸ ਵਾਲਿਆਂ ਨੂੰ ਗ੍ਰਿਫਤਾਰ ਨਹੀਂ ਸੀ ਕਰ ਸਕਦੇ? ਹੁਣ ਕਿੰਨੀਆਂ ਵਾਰਦਾਤਾਂ ਨੇ, ਪੁਲਿਸ ਥਾਂ ਥਾਂ 'ਤੇ ਗੋਲੀਆਂ ਮਾਰਦੇ ਨੇ, ਕਿਤੇ ਗੈਂਗ ਜਿਹੜੇ ਗੈਂਗਸਟਰਾਂ ਦਾ ਉਹਦਾ ਕਿਹਦੇ ਨਾਲ ਸੋਰਸ ਹੈ, ਕੀ ਸੰਬੰਧ ਹੈ, ਇੱਕ ਅੱਧਾ ਗੈਂ ਜਿਹੜਾ ਗੈਂਗਸਟਰ ਮਾਰਤਾ, ਬਾਕੀ ਕੋਈ ਖਤਮ ਨਹੀਂ, ਉਹ ਰਲ ਮਿਲ ਕੇ ਪੁਲਿਸ ਨਾਲ ਸਾਰੇ ਸਿਸਟਮ ਨਾਲ ਚੱਲਦੇ ਨੇ। ਜਾਣੀ ਇਸ ਕਰਕੇ ਇਹ ਵੀ ਕਹਿਣ ਵੀ ਅਸੀਂ ਇਹ ਵੀ ਸਫਾਇਆ ਕਰਤਾ। ਜਾਣੀ ਸਫਾਇਆ ਕਰਨ ਦੀ ਲੋੜ ਆ ਜਿਹੜਾ ਪੁਲਿਸ ਨੂੰ ਢੰਗ ਨਾਲ, ਵਿਧਾਨਕ ਨਿਯਮਾਂ ਨਾਲ, ਅਸੂਲਾਂ ਨਾਲ ਚੱਲੇ ਚਲਾਵੇ, ਕਿਉਂਕਿ ਤਾਂ ਸਾਡੀ ਸਰਕਾਰ ਹੀ ਨਹੀਂ ਚੱਲਦੀ। ਐਮ ਐਲ ਏ ਕੀ, ਆਹ ਸਾਡਾ ਮੁੱਖ ਮੰਤਰੀ ਕੀ, ਇਹ ਤਾਂ ਸਾਰੇ ਜਦੋਂ ਮਰਜ਼ੀ ਅਸੀਂ ਮਿਲ ਨਹੀਂ ਸਕਦੇ ਸੀ, ਗੱਲ ਨਹੀਂ ਕਰੇ, ਕਿਸਾਨਾਂ ਨਾਲ ਕੀ ਕੀਤਾ। ਇਸ ਕਰਕੇ ਇਹ ਸਿਸਟਮ ਲੋਕਾਂ ਦੇ ਹੱਕ ਦਾ ਨਹੀਂ, ਆਪਾਂ ਕਹਿੰਦੇ ਪੁਲਿਸ ਰਾਖੀ ਕਰੇ, ਆਹ ਕਰੇ, ਉਹ ਕਰੇ, ਇਹ ਸਿਰਫ ਹੈ ਵੀ ਲੋਕਾਂ ਨੂੰ ਡਰਾਉਣ ਲਈ, ਕਤਲ ਕਰਨ ਲਈ ਇਹ ਇਹ ਰਾਜ ਚੱਲਦਾ। ਜਿਵੇਂ ਆਪਣਾ ਭਗਵੰਤ ਮਾਨ ਨੇ ਕਿਸਾਨਾਂ ਨੂੰ ਮਿਲਣਾ ਹੀ ਛੱਡਤਾ, ਕਿਵੇਂ ਉਹਦਾ ਮੋਰਚਾ ਚੁਕਾਇਆ, ਕਿੰਨਾ ਕੁਛ ਕੀਤਾ। ਇਹ ਘੱਟੋ ਘੱਟ ਅਕਲ ਤਾਂ ਚਾਹੀਦੀ ਸੀ ਕਿਸਾਨਾਂ ਨੂੰ ਕਹਿੰਦੇ ਵੀ ਆਹ ਮੋਰਚਾ ਚੱਕਾਂਗੇ, ਆਹ ਤਾਕਤ ਹੈ। ਉੱਥੇ ਵੀ ਜਾ ਕੇ ਕਹਿੰਦੇ ਜਦੋਂ ਹਮਲਾ ਕਰਨ ਗਈ ਆ ਪੁਲਿਸ ਵੱਡੀ ਗਿਣਤੀ 'ਚ, ਤਾਂ ਹਜ਼ਾਰਾਂ ਦੀ ਗਿਣਤੀ 'ਚ, ਉਹ ਸਭ ਤੋਂ ਪਹਿਲਾਂ ਲੋਕਾਂ ਨੂੰ ਕਹਿੰਦੇ ਭਾਈ ਦੇਖੋ ਹੁਣ ਆਹ ਅਸੀਂ ਐਡੀ ਤਾਕਤ ਆਈ ਖੜ੍ਹੀ ਹੈ, ਤੁਸੀਂ ਹੁਣ ਆਪਣਾ ਘਰਾਂ ਨੂੰ ਤੁਰ ਪਓ, ਆਪਣਾ ਸਮਾਨ ਸਾਂਭੋ, ਜਾਓ ਘਰਾਂ ਨੂੰ। ਇਹ ਬਣਦਾ ਸੀ ਨਾ ਕਿ ਵੀ ਉੱਥੇ ਜਾ ਕੇ ਬਦਮਾਸ਼ਾਂ ਵਾਂਗ ਡੱਕਰਤਾ, ਉਹਨਾਂ ਦੇ ਟੈਂਟ ਫੂਕ ਤੇ ਉਹਨਾਂ ਦੀਆਂ ਟਰਾਲੀਆਂ ਉਰਾਂ ਪਰਾਂ ਸਿੱਟਤੀਆਂ। ਇਹ ਕੋਈ ਹੈ ਭਗਵੰਤ ਮਾਨ ਜੀ ਜਿਹਨੂੰ ਆਪਾਂ ਕਹੀਏ ਕੋਈ ਹੈ ਨਿਯਮ? ਇਸ ਕਰਕੇ ਇਹਦਾ ਮੈਂ ਲੋਕਾਂ ਨੂੰ ਇਸ ਸਰਕਾਰ ਦੇ ਅੱਤਿਆ ਅੱਤਿਆਚਾਰ ਦੇ ਵਿਰੁੱਧ ਭਿੜਨ ਲਈ, ਤਕੜੇ ਹੋਣ ਲਈ ਇਹ ਤੁਸੀਂ ਸਬਕ ਦੇ ਰਹੇ ਹੋ। ਪੁਲਿਸ ਦਾ ਇੱਕ ਕਾਨੂੰਨ ਹੈ, ਕਾਇਦਾ, ਇਹ ਹੁਣ ਕਹਿਣ ਦੀਆਂ ਗੱਲਾਂ ਰਹਿ ਗਈਆਂ। ਅਸਲ 'ਚ ਇਹ ਲੋਕਾਂ ਦੇ ਉਲਟ ਨੇ। ਜਿਵੇਂ ਆਪਾਂ ਕਹੀਏ ਵੀ ਅੱਜ ਉਹਨਾਂ ਨੇ ਜਿਹੜੀ ਜਮਹੂਰੀਅਤ ਸੀਗੀ ਉਹਨੇ ਆਪਣੇ ਦੰਦ ਦਿਖਾਤੇ। ਜਮਹੂਰੀਅਤ ਆਪਣੇ ਦੰਦ ਵੀ ਰੱਖਦੀ ਹੈ। ਰਜ਼ਾ 'ਚ ਰਹੋ, ਰਾਜੀ ਰਹੋ, ਹੁਕਮ ਮੰਨੋ, ਭਾਣਾ ਮੰਨੋ, ਫਿਰ ਠੀਕ ਹੈ ਸਿਸਟਮ। ਜੇ ਸਿਸਟਮ ਦੇ ਗਲਤ ਮਸਲਿਆਂ 'ਤੇ ਲੋਕਾਂ ਦੇ ਜ਼ਿਆਦਤੀਆਂ ਦੇ ਵਿਰੁੱਧ ਤੁਸੀਂ ਜ਼ਿਕਰ ਕੀਤਾ ਜਾਂ ਉਹਨੂੰ ਹੋਰ ਲੋਕਾਂ ਨੂੰ ਤਿੱਖੀ ਐਜੂਕੇਸ਼ਨ ਦਿੰਦੇ ਹੋ ਵੀ ਇਹਨੂੰ ਕਿਵੇਂ ਖਤਮ ਕਰਨਾ, ਤਾਂ ਉਦੋਂ ਹੀ ਆ ਸਰਕਾਰ ਦੇ ਭਗਵੰਤ ਮਾਨ ਦੇ ਮਾਮੂਲੀ ਮਸਲੇ ਪਿੱਛੇ, ਕਿਸਾਨਾਂ ਦਾ ਧਰਨਾ ਚੁਕਾਉਣ ਪਿੱਛੇ, ਉਹਨਾਂ ਨਾਲ ਗੱਲਬਾਤ ਨਾ ਕਰਨ ਪਿੱਛੇ, ਇਹ ਕੋਈ ਹੈ ਮਿਸਾਲ? ਕਿਤੇ ਹੈ ਮਿਸਾਲ ਜਿਹੜੀ ਸਰਕਾਰ ਕਿਸੇ ਨਾਲ ਗੱਲਬਾਤ ਨਾ ਕਰੇ ਜਾਂ ਮੁੜ ਕੇ ਬਹਾਨੇ 'ਚ ਇਹਨੂੰ ਫੜ ਲਵੇ? ਇਹ ਸਾਰੀਆਂ ਗੱਲਾਂ ਇਹ ਵੀ ਸਰਕਾਰ ਨੇ ਜਿਹੜਾ ਮਿਲਣ ਮਿਲਾਉਣ ਦਾ ਇਹ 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 ਕਰਨ ਦਾ ਵੀ ਕਾਰਜ ਛੱਡਤਾ। ਉਹਦੇ ਕੋਲ ਤਿੱਖੇ ਦੰਦ ਨੇ, ਉਹਦੇ ਕੋਲ ਪੁਲਿਸ ਦੇ ਧੱਕੇ ਜ਼ਿਆਦਤੀਆਂ ਆਉਣ ਵਾਲੀਆਂ ਨੇ।
ਜੀ।
ਇਵੇਂ ਜੰਮੂ ਕਸ਼ਮੀਰ 'ਚ ਵੀ ਇੱਕ ਬੰਦੇ ਮਗਰ ਕਿੰਨੀ ਕਿੰਨੀ ਫੌਜ ਫਿਰਦੀ ਹੈ। ਆਪਣੇ ਮੁਲਕ ਦੇ ਲੋਕਾਂ 'ਤੇ ਅੱਜ ਮਿਲਟਰੀ ਫੌਜ ਦਾ ਹਮਲੇ 'ਤੇ ਉਤਰੀ ਵੀ ਹੈ। ਇਹੋ ਸਾਡੇ ਪਿੰਡਾਂ 'ਚ ਵੀ ਜਿਵੇਂ ਚੁਰਾਸੀ ਪਚਾਸੀ ਵੇਲੇ ਮਿਲਟਰੀ ਆਈ ਸੀ, ਆਹ ਸਾਡੇ ਖੇਤੀ ਮਸਲਿਆਂ 'ਤੇ ਵੀ ਜ਼ਰੂਰ ਪੰਜਾਬ 'ਚ ਆਪਣੇ ਕੈਂਪ ਲਾਉਣਗੇ। ਸਾਡੀਆਂ ਜ਼ਮੀਨਾਂ ਜਿਹੜੀਆਂ ਆਪਾਂ ਕਹਿੰਦੇ ਸਾਨੂੰ ਬਚੀਆਂ ਰਹਿਣ, ਇਸ ਰੂਪ 'ਚ ਸਾਨੂੰ ਡਰਾ ਕੇ ਇੱਧਰ ਨੂੰ ਵੀ ਸਾਡੀ ਸਰਕਾਰ ਵਧੂਗੀ, ਇਹਨੂੰ ਯਾਦ ਰੱਖੋ। ਤਾਂ ਇਸ ਕਰਕੇ ਵੀ ਅੱਜ ਸਰਕਾਰੀ ਪ੍ਰਬੰਧ, ਪੁਲਿਸ ਦਾ ਰਾਜ, ਇਹ ਸ਼ਬਦ ਆਪਾਂ ਨੂੰ ਕਹਿਣੇ ਚਾਹੀਦੇ ਨੇ। ਕੋਈ ਇੱਥੇ ਜਮਹੂਰੀ ਰਾਜ ਨਹੀਂ, ਯਾਨੀ ਪੁਲਿਸੀ ਰਾਜ, ਫੌਜੀ ਰਾਜ, ਜਿਹਦੇ ਕੋਲ ਕੋਈ ਡੈਮੋਕ੍ਰੇਸੀ ਨਹੀਂ, ਜਿਹਦੇ ਕੋਲ ਤਸ਼ੱਦਦ ਦਾ ਜ਼ੁਲਮ ਹੈ, ਜ਼ੁਲਮ ਨਾਲ ਲੋਕਾਂ ਨੂੰ ਦਬਾਉਣਾ ਹੈ।
ਜੀ ਜੀ। ਸੋ ਦਿੱਤੂਪੁਰ ਸਾਹਿਬ, ਤੁਸੀਂ ਬਹੁਤ ਖੂਬ ਤਰੀਕੇ ਦੇ ਨਾਲ ਸਾਰਾ ਕੁਝ ਵਿਖਿਆਨ ਕੀਤਾ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਤੁਹਾਡਾ, ਤੁਸੀਂ ਪ੍ਰੋਗਰਾਮ 'ਚ ਜੁੜੇ ਤੇ ਦਰਸ਼ਕਾਂ ਨਾਲ ਸਾਂਝ ਪਾਈ, ਧੰਨਵਾਦ ਤੁਹਾਡਾ ਜੀ।
ਠੀਕ ਹੈ ਜੀ। ਬਹੁਤ।
ਦੋਸਤੋ, ਮੇਰੇ ਨਾਲ ਗੁਰਮੀਤ ਸਿੰਘ ਦਿੱਤੂਪੁਰ ਸਾਹਿਬ ਸੀ, ਜਿਹੜੇ ਜਿਨ੍ਹਾਂ ਨੇ ਚਲੰਤ ਮਾਮਲਿਆਂ ਦੇ ਉੱਪਰ ਆਪਣੀ ਜਿਹੜੀ ਪ੍ਰਤੀਕਿਰਿਆ, ਜਿਹੜੇ ਵਿਚਾਰ ਨੇ ਉਹ ਦਿੱਤੇ ਕਿ ਜਿਹੜਾ ਸਿਸਟਮ ਇਹ ਚੱਲ ਰਿਹਾ, ਇਹ ਆਖਰ ਹੋ ਕੀ ਰਿਹਾ, ਕਿ ਇਸ ਦੇ ਪਿੱਛੇ ਦੇਖਣ ਦੀ ਲੋੜ ਹੈ। ਜਿਵੇਂ ਨਸ਼ੇ ਦਾ ਹੈ ਕਿ ਇੱਕ ਦੋ ਬੰਦਾ ਫੜ ਲਿਆ, ਉਸ ਬੰਦੇ ਤੱਕ ਸੀਮਿਤ ਨਾ ਰਹੇ ਸਰਕਾਰ, ਉਹਦੇ ਪਿੱਛੇ ਝਾਕਣ ਦੀ ਲੋੜ ਹੈ। ਤੇ ਇਸ ਤੋਂ ਇਲਾਵਾ ਹੋਰ ਸਾਰੇ ਵਿਚਾਰ ਸਾਂਝੇ ਕੀਤੇ। ਤੁਹਾਡੀ ਕੀ ਰਾਏ ਹੈ ਇਹਨਾਂ ਵਿਚਾਰਾਂ ਬਾਬਤ, ਉਹ ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਜਨਾ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ, ਸਤਿ ਸ਼੍ਰੀ ਅਕਾਲ।